ਲਓ ਜੀ, ਸਵਾਗਤ ਹੈ ਜੀ 13 13 ਮੋਦੀਖਾਨਾ। ਆਪਾਂ ਅੱਜ ਆਪਣੇ ਪਿੰਡ ਜੋਧਾਂ ਦੇ ਵਿੱਚ ਬਾਜ਼ਾਰ 'ਚ ਖੜੇ ਆ। ਕਹਿੰਦੇ ਆ ਭਰਾ ਦੇ ਕੱਪੜੇ ਫੈਕਟਰੀ ਰੇਟਾਂ ਤੇ ਦਿੰਦਾ ਤੇ ਕੱਪੜੇ ਦੀ ਕੁਆਲਿਟੀ ਇੰਨੀ ਵਧੀਆ ਵਾ, ਇੰਨੀ ਖੂਬਸੂਰਤ ਆ। ਤੇ ਆਪਾਂ ਇਹਨਾਂ ਨੂੰ ਮਿਲਦੇ ਆ ਤੇ ਨਾਮ ਵੀ ਬਹੁਤ ਸੋਹਣਾ ਰੱਖਿਆ 13 13 ਮੋਦੀਖਾਨਾ। ਤੇ ਆਓ ਗੱਲਬਾਤ ਕਰੀਏ ਫਿਰ ਤੇ ਦੇਖਦੇ ਆ ਕਿੰਨੇ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਦਿੰਦਾ ਤੇ ਕੀ ਕੀ ਕੁਆਲਿਟੀ ਆ ਇਹਨਾਂ ਕੋਲੇ, ਕਿਹੜੇ ਕਿਹੜੇ ਕੱਪੜੇ ਆ। ਆਓ ਗੱਲਬਾਤ ਕਰਦੇ ਆ। ਆਹ ਸ਼ਰਟ ਆ, ਇਹ ਕੀ ਰੇਂਜ ਚ ਆ ਜਾਂਦੀ ਆ?
ਇਹ ਵੀਰੇ ਜਿੱਦਾਂ 450 ਇਹ ਡਬਲ ਤੀਰਾ ਹੋਊਗੀ ਜੀ।
ਠੀਕ ਆ।
ਇਹ 600 ਦੀ ਰੇਂਜ 'ਚ ਹੀ ਮਿਲਦੀ ਆ ਵੀਰੇ।
ਠੀਕ ਆ। ਨਹੀਂ, ਇਹ ਕੱਪੜਾ ਕਿਹੜਾ ਆਂਦਾ ਵੀ ਗਰਮੀ ਵਾਲਾ?
ਕਾਟਨ ਵੀਰੇ, ਕਾਟਨ ਮੈਕਸ।
ਕਾਟਨ ਆ, ਠੀਕ ਆ।
ਹਾਂ, ਕਾਟਨ ਮੈਕਸ ਹੋਊਗਾ ਜੀ।
ਠੀਕ ਆ। ਤੇ ਜਿਹੜੀਆਂ ਆਹ ਪੈਂਟਾਂ ਨੇ ਵੀਰੇ, ਫਾਰਮਲ ਆ ਜਾਂਦੀਆਂ ਇਹ?
ਇਹ ਵੀਰੇ ਹਾਂ ਫਾਰਮਲ ਜਿਵੇਂ ਜੀ। ਇਹ ਵੀਰੇ 450 ਹੀ ਆ।
ਠੀਕ ਆ।
ਰੇਟ ਲੱਗਿਆ ਉੱਤੇ ਹਨਾ। ਮੈਂ ਇਹਨਾਂ 'ਚ ਬਾਕੀ ਰੰਗ ਵਾਧੂ ਮਿਲ ਜਾਣਗੇ।
ਠੀਕ ਆ। ਸਾਈਜ਼ ਜਿਹੜਾ ਮਰਜ਼ੀ ਲੈ ਲਓ।
12, ਹਾਂ 12 15 ਰੰਗ ਹੋਣਗੇ। ਸਾਈਜ਼ ਜਿਹੜਾ ਮਰਜ਼ੀ ਲੈ ਲਓ ਤੁਸੀਂ।
ਠੀਕ ਆ ਵੀਰੇ। ਠੀਕ ਆ ਵੀਰੇ।
450 ਹੀ ਆ ਤਕਰੀਬਨ।
450 ਦੇ ਵਿੱਚ।
ਹਾਂ, 38 ਲੱਖ ਤੱਕ।
38 ਲੱਖ ਤੱਕ, ਠੀਕ ਆ ਵੀਰੇ।
ਤੇ ਜਿਵੇਂ ਆਹ ਹੋ ਗਈਆਂ ਕਾਟਨ ਦੀਆਂ ਪੈਂਟਾਂ,
ਠੀਕ ਹੈ।
ਇਹ ਵੀ ਇੱਕ ਨੰਬਰ ਹੋਊਗੀ। ਇਹ ਵੀ ਵੀਰੇ 800 ਹੀ ਰੇਂਜ ਆ ਇਹਦੀ ਇੱਥੇ ਨਾ ਤਕਰੀਬਨ, ਆਪਣੇ ਹੈਗੀ ਆ 650 ਤੇ ਡੱਬ ਪੈ ਜੇ ਆਪਾਂ ਚੇਂਜ ਕਰ ਦੂੰਗੇ।
ਠੀਕ ਆ। ਧੋਣ ਤੋਂ ਬਾਅਦ ਟਾਈਮ ਟੂ ਵੀਰੇ ਗਾਰੰਟੀ ਕਿੰਨੇ ਟਾਈਮ ਦੀ?
ਕੁਝ ਵੀ ਹੋਵੇ ਯਾਰ, ਜੇ ਇੱਕ ਸਾਲ ਫੇਡ ਹੋਊ ਵੀਰੇ ਫੇਰ ਤਾਂ ਕਿਸੇ ਨੇ ਆਪਣੇ ਕੋਲੇ ਆਉਣਾ ਹੀ ਨਹੀਂ ਹਨਾ। ਜੇ ਜਿੱਦਾਂ ਡੱਬ ਪੈ ਜਾਣ ਫੇਰ ਭਾਵੇਂ 10 ਦਿਨਾਂ ਨੂੰ ਪੈ ਜਾਣ, ਮਹੀਨੇ ਨੂੰ ਪੈ ਜਾਣ, ਹਾਂ 2 ਮਹੀਨਿਆਂ ਨੂੰ ਪੈ ਜਾਣ, ਆਪਾਂ ਚੇਂਜ ਕਰ ਲਈਦੀ।
ਵੀ ਇੱਕ ਦੋ ਵਾਰ ਧੋਤੀ ਤੇ। ਠੀਕ ਆ। ਠੀਕ ਆ। ਹੁਣ ਤਾਂ ਜਿਵੇਂ ਸਿਆਲ ਸਟਾਰਟ ਹੋਣ ਲੱਗਿਆ ਆਪਣਾ, ਜੀਨਾਂ ਵੀਰੇ ਕੀ ਰੇਂਜ ਤੋਂ ਸਟਾਰਟ ਆ?
ਹਾਂ ਜੀਨਾ ਵੀਰੇ, ਮੈਂ ਜੀਨਾ ਤੁਹਾਨੂੰ ਦਿਖਾਉਣੇ ਆਪਾਂ। ਜਿਵੇਂ ਆਹ ਵੀਰੇ ਲੈਕਰਾ ਕੱਪੜਾ ਹੋ ਗਿਆ ਹਨਾ, ਪੂਰੀ ਗਰੰਟੀ ਉਹਦੀ ਡੱਬ ਡੁੱਬ ਦੀ।
ਸਟ੍ਰੈਚ ਵਾਲਾ।
ਹਾਂ, ਇਹ ਜਿੱਦਾਂ 900, 950, 1000 ਲੋਕ ਹਨਾ ਇਹ 1000 ਤੱਕ ਵੇਚੀ ਜਾਂਦੇ ਆ, ਆਪਣੇ ਕੋਲੇ ਹੋ ਗਈ ਹੈ 750 ਜੀ।
ਠੀਕ ਆ। 750 ਦੀ ਹੈ।
ਹਾਂ, ਜਿਵੇਂ ਆਹ ਹੋ ਗਈ ਦੇਖੋ ਜੀ, ਇਹ 9 ਸੱਚ ਕੱਪੜਾ ਹਨਾ। ਬਾਕੀ ਅਸੈਸਰੀਆਂ ਸਾਰੀਆਂ ਬ੍ਰਾਂਡਡ ਦੀਆਂ ਹੋਣਗੀਆਂ ਜਿਵੇਂ ਹਨਾ।
ਇਹਦਾ ਰੰਗ ਤਾਂ ਨਹੀਂ ਫੇਡ ਜਾ ਹੋ ਜਾਂਦਾ ਵੀਰੇ, ਜਿਹੜੀਆਂ ਫਿੱਕੀਆਂ ਜਿਹੀਆਂ ਹੁੰਦੀਆਂ?
ਨਾ ਜੀ ਨਾ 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 ਨਾ। ਇਹ ਜਿਵੇਂ ਵੀਰੇ ਇਹ ਵੀ 750 ਦੀ ਰੇਂਜ ਚ।
ਠੀਕ ਆ।
ਬਾਕੀ ਜਿਵੇਂ ਸ਼ਰਟਾਂ ਵੀ ਆ, ਆਹ ਦੇਖੋ।
ਇਹ ਜਿਵੇਂ ਫਾਰਮਲ ਵਾਲੀਆਂ ਹੋ ਗਈਆਂ ਨਾ, ਫਾਰਮਲ ਪੈਂਟ ਨਾਲ ਪੈਂਟ।
ਹਾਂ ਹਾਂ, ਫਾਰਮਲ ਪਾ ਲਓ ਤੁਸੀਂ, ਜੀਨ ਨਾ ਪਾ ਲਓ ਹਨਾ।
ਜਿਵੇਂ ਅੱਜ ਕੱਲ੍ਹ ਨਾ ਟ੍ਰੈਂਡ ਜਿਹਾ ਨਹੀਂ ਚੱਲਦਾ, ਫੁੱਲ ਬੂਟੀਆਂ ਜਿਹੀਆਂ ਬਣੀਆਂ ਹੁੰਦੀਆਂ ਵੀਰੇ।
ਹਾਂ ਵੀ ਉਹ ਵੈਸੇ ਆਪਣੇ ਕੋਲੇ ਘੱਟ ਹੀ ਲਿਆਉਂਦੇ ਆਪਾਂ ਯਾਰ, ਉਹ ਸਰਦੀ ਦੇ ਵਿੱਚ ਹੀ ਜ਼ਿਆਦਾ ਲਿਆਈ ਦੀ।
ਠੀਕ ਆ। ਨਹੀਂ, ਕੱਪੜਾ ਤਾਂ ਬਹੁਤ ਘੈਂਟ ਆ, ਵਧੀਆ ਵਾ।
ਇੱਕ ਨੰਬਰ ਹੋਊ ਕੱਪੜਾ।
ਹਾਂ,
ਹਾਂ, ਬਾਕੀ ਆ ਚੈੱਕ ਚੁੱਕ ਹੋ ਗਈਆਂ ਹੈਗੀਆਂ ਸ਼ਰਟਾਂ, ਇਹ ਸਾਰੀਆਂ ਵੀਰੇ 400 380 ਇਹ ਰੇਂਜ ਦੀਆਂ ਹੋਣਗੀਆਂ।
ਜਿਹੜੇ ਚੈੱਕ ਸ਼ਰਟਾਂ ਪੂਰੀਆਂ।
ਹਾਂ, ਪੂਰੀਆਂ ਵਧੀਆ ਹੋਣਗੀਆਂ। ਸ਼ਰਿੰਕ ਹੋ ਜਾਵੇ ਤਾਂ ਵੀ ਵਾਪਸ ਆ, ਹੋਰ ਸੱਜ ਜਾਵੇ ਕੱਪੜਾ ਤਾਂ ਵੀ ਵਾਪਸ ਆ, ਕੁਛ ਵੀ ਹੋ ਜੇ।
ਠੀਕ ਆ ਵੀਰੇ।
ਬਾਕੀ ਸਾਈਜ਼ ਆਪਣੇ ਕੋਲੇ ਵੱਡੇ ਤੋਂ ਵੱਡਾ ਮਿਲ ਜੂ।
ਕੱਪੜਾ ਤਾਂ ਵਧੀਆ ਸੋਹਣਾ ਲੱਗਦਾ ਦੀਪ ਵੀਰੇ।
ਆਹ ਦੇ ਵੀਰੇ, ਆਹ ਦੇਖੋ 5XL।
ਸਾਈਜ਼ ਇਹ ਚ ਵੀ ਸਾਰੇ ਅਵੇਲੇਬਲ ਹੋ ਰਹੇ? ਠੀਕ ਆ।
ਇਹ ਵੀ ਵੀਰੇ 450 ਦੀ ਰੇਂਜ ਦੀ ਆ। ਨਹੀਂ, 600 ਤੋਂ ਘੱਟ ਕੋਈ ਨਹੀਂ ਦਿੰਦਾ।
ਇਹ ਵੀ
ਇਹ ਮੈਂ ਤੁਹਾਨੂੰ ਹੁਣ ਮੈਂ ਵੱਡੇ ਸਾਈਜ਼ ਪੈਂਟਾਂ ਦਿਖਾਉਣਾ।
ਠੀਕ ਆ ਵੀਰੇ। ਆਪਣੇ ਕੋਲ ਸਾਰਾ ਸਮਾਨ ਅਵੇਲੇਬਲ ਆ ਹਨਾ, ਲੋਅਰ ਤੋਂ ਲੈ ਕੇ।
ਹਾਂ, ਟੋਟਲੀ ਲੋਅਰ, ਟੀ-ਸ਼ਰਟਾਂ ਸਾਰਾ ਕੁਝ ਹੋਊ ਵੀਰੇ। ਆਹ ਦੇਖੋ ਹੁਣ ਆਹ 42 ਲੱਖ ਦੀ ਪੈਂਟ ਆ, ਕਿੱਡਾ ਬੰਦਾ ਆਊ ਜਿਹਦੇ ਆਊ ਇਹ।
ਠੀਕ ਆ। ਇਹਦਾ ਮੇਰਾ ਦੋ ਵਾਰ ਬਣ ਜਾਣੇ ਆ ਹਨਾ ਬਈ।
ਇਹ ਵੀ ਵੀਰੇ 500 ਦੀ ਰੇਂਜ 'ਚ ਹੀ ਆ।
ਇਹ ਵੀ 500 ਜੀ।
ਹਾਂ, 500 ਦੀ ਰੇਂਜ। ਬਾਕੀ ਇਹ ਵੀਰੇ ਹਾਂਜੀ ਕਾਟਨ ਜੀ।
ਕੱਪੜਾ ਇਹ ਕਿਹੜਾ ਆ ਜਾਂਦਾ ਵੀਰੇ, ਕੋਟਨ? ਠੀਕ ਆ। ਨਹੀਂ, ਕੱਪੜਾ ਸਟ੍ਰੈਚੇਬਲ ਵੀ ਹੈ ਨਾ ਵਿੱਚ ਜੇ?
ਹਾਂ, ਸਾਰੇ ਸਾਈਜ਼ ਮਿਲ ਜਾਣਗੇ, ਹਰ ਪ੍ਰਕਾਰ ਦੀ ਚੀਜ਼ ਮਿਲ ਜੂ।
ਠੀਕ ਆ।
ਹਾਂ, ਜਿਵੇਂ ਲੋਰਾਂ ਹੋ ਗਈਆਂ।
ਤੇ ਆਪਣੀਆਂ ਲੋਅਰਾਂ, ਹਾਂ।
ਹਾਂ, ਲੋਰਾਂ ਹੋ ਗਈਆਂ ਵੀਰੇ। ਇਹਨਾਂ ਲੈਕਰਾ ਕੱਪੜਾ ਹੋਊਗਾ ਵਧੀਆ ਹਨਾ।
ਠੀਕ ਆ।
ਬਾਕੀ ਅਸੈਸਰੀਆਂ ਸਾਰੀਆਂ ਯਾਰ ਹਾਂ ਬ੍ਰਾਂਡਡ ਹੋਣਗੀਆਂ।
ਬ੍ਰਾਂਡਡ ਆ।
ਜਿਵੇਂ ਇਹ ਹੈਗਾ ਵੀਰੇ, ਇਹ 650 ਦੀ ਰੇਂਜ ਦਾ।
ਠੀਕ ਆ। ਇਹਦਾ ਵੀ ਸਾਈਜ਼ ਦਾ ਕੋਈ ਫਰਕ ਨਹੀਂ।
ਮੇਨ ਗੱਲ ਇਹ ਆ ਵੀਰੇ, ਕਿਸੇ ਕੋਈ ਵੀ ਚੀਜ਼ ਆਪਣੀ ਆ ਨਾ, ਮੈਂ ਟੀ-ਸ਼ਰਟਾਂ ਨੇ ਆਪਣੇ ਕੋਲੇ, ਇਹਨਾਂ ਦੇ ਪ੍ਰਿੰਟ ਪ੍ਰਿੰਟ ਲੈ ਜਾਣ, ਆਪਾਂ ਵਾਪਸ ਕਰ ਲੈਂਦੇ ਹਾਂ।
ਹਾਂ। ਚੇਂਜ ਆ ਹੈ ਵੀਰੇ।
ਹਾਂ, ਚੇਂਜ ਆਪਣੀਆਂ ਚੇਂਜ ਹੋ ਜਾਂਦੀਆਂ ਮਗਰ ਹਨਾ।
ਠੀਕ ਆ। ਇਹ ਨਾ ਦੁਕਾਨਾਂ ਤੇ ਕੋਈ ਨਹੀਂ ਦਿੰਦਾ ਵੀ ਇਦਾਂ ਚੇਂਜ ਹੈ ਹਨਾ।
ਹਾਂ, ਕੋਈ ਨਹੀਂ ਚੇਂਜ ਕਰਦਾ, ਆਪਾਂ ਚੇਂਜ ਕਰੀ ਦੀਆਂ ਜੀ।
ਹਾਂ।
ਜਿੱਥੋਂ ਮਾਲ ਆਉਂਦਾ ਆਪਾਂ ਨੂੰ ਉੱਥੋਂ ਹੀ ਆਪਾਂ ਪਹਿਲਾਂ ਹੀ ਕਹਿ ਕੇ ਹੀ ਲਿਆਈਦਾ।
ਅੱਛਾ, ਤੁਸੀਂ ਫੈਕਟਰੀ ਦੇ ਰੇਟਾਂ ਤੇ ਹੀ ਫਿਰ ਸੇਲ ਕਰਦੇ ਹੋ?
ਹਾਂਜੀ।
ਠੀਕ ਆ ਵੀਰੇ।
ਜਿਵੇਂ ਹੁਣ ਆਹ ਸ਼ਰਟਾਂ ਹੋ ਗਈਆਂ ਲੂਜ਼ ਵੀਰੇ, ਇਹ 350 ਦੀ ਰੇਂਜ 'ਚ ਹੀ ਆ।
ਠੀਕ ਆ।
ਕੱਪੜਾ ਸੇਮ ਹੀ ਆ ਉਹ, ਬਸ ਆਪਾਂ ਨੂੰ ਲੂਜ਼ ਮਿਲ ਜਾਂਦੀਆਂ, 20-30 ਰੁਪਏ ਸਸਤੀਆਂ ਆਉਂਦੀਆਂ, ਆਪਾਂ ਉਸ ਹਿਸਾਬ ਦੇ ਨਾਲ ਹੀ ਗਾਹਾਂ ਦੇ ਦਈਦੀ।
ਠੀਕ ਆ ਵੀਰੇ। ਇਹ ਜਿਹੜਾ ਤੁਸੀਂ ਦੁਕਾਨ ਦਾ ਨਾਮ ਰੱਖਿਆ ਮੋਦੀਖਾਨਾ 13 13, ਕੀ ਸੋਚ ਕੇ ਰੱਖਿਆ ਵੀਰੇ?
ਇਹ ਵੀਰੇ ਵੀ ਐਂ ਵੀ ਸੇਵਾ ਹੀ ਕਰਨੀ ਆ ਹੁਣ, ਕੰਮ ਤਾਂ ਬਥੇਰਾ ਕਰਦੇ ਆ ਯਾਰ।
ਸੇਵਾ ਹੀ ਕਰਨੀ ਆ ਹੈ। ਠੀਕ ਆ। ਨਹੀਂ, ਵਧੀਆ ਗੱਲ ਆ ਵੀਰੇ। ਸਭ 13 13 13 ਹਨਾ।
ਹਾਂਜੀ, ਉਹਦਾ ਹੀ ਆ ਬਾਬੇ ਦਾ, ਆਪਾਂ ਤਾਂ ਕਹਿਣਾ ਨੂੰ ਬਸ ਸੇਵਾਦਾਰ ਹੋਵੇ ਉਰੇ ਹੁਣ।
ਸਹੀ ਗੱਲ ਆ। ਤੇ ਆਪਣੇ ਪਰਫਿਊਮ ਵੀ ਰੱਖੇ ਹੋਏ ਆ ਹਨਾ ਸਾਰੇ?
ਹਾਂਜੀ ਵੀਰੇ।
ਤੇ ਠੀਕ ਆ। ਟੋਪੀਆਂ, ਐਨਕਾਂ, ਸਾਰਾ ਕੁਝ ਆ। ਤੇ ਇਹ ਦੁਕਾਨ ਤੇ ਆਓ, ਇਹ ਪਿੰਡ ਜੋਧਾਂ ਦੇ ਵਿੱਚ ਬਾਜ਼ਾਰ ਆ, ਤੇ ਬਾਜ਼ਾਰ ਤੋਂ ਜਿਹਨੂੰ ਮਰਜ਼ੀ ਪੁੱਛ ਲਿਓ ਮੋਦੀਖਾਨਾ 13 13 ਹਨਾ। ਤੇ ਨਾਮ ਵੀਰੇ ਦਾ ਹੈਗਾ ਜੱਸਾ ਦਿਓਲ। ਤੇ ਇੱਥੇ ਆਓ, ਕੱਪੜਾ ਨਾ ਫੈਕਟਰੀ ਦੇ ਰੇਟਾਂ ਤੇ ਮਿਲਦਾ ਵਾ, ਬਹੁਤ ਵਧੀਆ ਕੱਪੜਾ ਵਾ, ਨਾਲੇ ਸਸਤਾ ਕੱਪੜਾ ਵਾ। ਇੱਕ ਗੱਲ ਮੈਂ ਦੇਖੀ ਆ ਇਹਨਾਂ ਦੀ ਵੀ ਹਨਾ, ਗਾਰੰਟੀ ਦਿੰਦੇ ਆ ਇਹ, ਜੇ ਤੁਸੀਂ ਨਾ 2 ਹਫ਼ਤੇ ਜਾਂ 3 ਹਫ਼ਤੇ ਪਾ ਵੀ ਲਓ ਜਾਂ ਰੰਗ ਫਿੱਟ ਵੀ ਗਿਆ ਤਾਂ ਉਹ ਚੇਂਜ ਆ। ਇਹੋ ਜਿਹੀ ਕੋਈ ਦੁਕਾਨ ਨਹੀਂ ਹੋਣੀ ਵੀ ਜਿਹੜਾ ਤੁਹਾਨੂੰ ਏਦਾਂ ਗਾਰੰਟੀ ਦਊਗਾ, ਠੀਕ ਆ ਨਾ। ਤੇ ਬਾਕੀ ਆਪਾਂ ਹੋਰ ਵੀਡੀਓ 'ਚ ਮਿਲਾਂਗੇ। ਤੇ ਆਪਦਾ ਨੰਬਰ ਨਾ ਬੋਲ ਦਿਓ ਜੇ ਕਿਸੇ ਨੇ ਆਰਡਰ ਕਰਨਾ ਹੋਵੇ ਜਾਂ।
ਵੀਰੇ ਨੰਬਰ ਹੈਗਾ ਮੇਰਾ 98558 56501।
ਠੀਕ ਆ, ਇੱਕ ਵਾਰ ਹੋਰ ਬੋਲ ਦਿਓ।
98558 56501।
ਚਲੋ ਮਿਲਦੇ ਹਾਂ ਆਪਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਜੇ ਕਿਸੇ ਨੇ ਆਰਡਰ ਕਰਨਾ ਹੋਇਆ ਜਾਂ ਇੱਥੇ ਖਰੀਦਣੇ ਹੋਏ ਤਾਂ ਆਹ ਨੰਬਰ ਤੇ ਫੋਨ ਕਰਕੇ ਪਹੁੰਚ ਜਿਓ। ਸਤਿ ਸ੍ਰੀ ਅਕਾਲ ਜੀ।